ਸੋਲਾਂ ਲੱਖ ਸੱਤਰ ਹਜ਼ਾਰ ਅੱਠ ਵੋਟਰਾਂ ਦੇ ਹੱਥ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਉਨੱਤੀ ਉਮੀਦਵਾਰਾਂ ਦੀ ਕਿਸਮਤ, ਕਰਨਗੇ ਉੱਨੀ ਸੌ ਤਿੰਨ ਪੋਲਿੰਗ ਸਟੇਸ਼ਨਾਂ ਤੇ ਮਤਦਾਨ। ਤਿੰਨ ਹਜ਼ਾਰ ਸੱਤ ਸੌ ਸੁਰੱਖਿਆ ਕਰਮੀਆਂ ਦੀ ਨਿਗਰਾਨੀ ਹੇਠ ਜ਼ਿਲ੍ਹਾ ਫਿਰੋਜ਼ਪੁਰ ਦੇ ਚਾਰ ਵਿਧਾਨ ਸਭਾ ਹਲਕਿਆਂ 'ਚ ਹੋਵੇਗੀ ਇੱਕ ਜੂਨ ਨੂੰ VOTING। ਕੇਂਦਰ ਵਿੱਚ ਨਵੀਂ ਸਰਕਾਰ ਦੇ ਗਠਨ ਨੂੰ ਲੈ ਕੇ ਹੋਣ ਜਾ ਰਹੇ ਲੋਕਤੰਤਰ ਦੇ ਸਭ ਤੋਂ ਵੱਡੇ ਮਹਾਂਕੁੰਭ ਦੇ ਆਖਰੀ ਪੜਾਅ ਦਾ ਮਤਦਾਨ ਸ਼ਨੀਵਾਰ ਨੂੰ ਹੋਵੇਗਾ। ਫਿਰੋਜ਼ਪੁਰ ਲੋਕ ਸਭਾ ਸੀਟ ਦੇ ਲਈ ਚੋਣ ਮੈਦਾਨ ਵਿੱਚ ਉਤਰੇ ਉਨੱਤੀ ਉਮੀਦਵਾਰਾਂ ਦੀ ਕਿਸਮਤ ਇਸ ਵਾਰ ਸੋਲਾਂ ਲੱਖ ਸੱਤਰ ਹਜ਼ਾਰ ਅੱਠ ਵੋਟਰਾਂ ਦੇ ਹੱਥ ਵਿੱਚ ਹੈ ਅਤੇ ਉਹ ਚੋਣ ਕਮਿਸ਼ਨ ਦੁਆਰਾ ਸਥਾਪਿਤ ਕੀਤੇ ਗਏ ਉੱਨੀ ਸੌ ਤਿੰਨ ਪੋਲਿੰਗ ਸਟੇਸ਼ਨਾਂ ਤੇ ਆਪਣੇ ਅਧਿਕਾਰ ਦਾ ਇਸਤੇਮਾਲ ਵੋਟ ਪਾ ਕੇ ਕਰਨਗੇ। ਇਹਨਾਂ ਵੋਟਰਾਂ ਵਿੱਚ ਜਿੱਥੇ ਅੱਠ ਲੱਖ ਅੱਸੀ ਹਜ਼ਾਰ ਛੇ ਸੌ ਸਤਾਰਾਂ ਪੁਰਸ਼ ਵੋਟਰ ਹਨ, ਉੱਥੇ ਹੀ ਸੱਤ ਲੱਖ ਉਣਾਨਵੇਂ ਹਜ਼ਾਰ ਤਿੰਨ ਸੌ ਤਰਤਾਲੀ ਮਹਿਲਾ ਅਤੇ ਅਠਤਾਲੀ ਤੀਜੇ ਲਿੰਗ ਵੀ ਸ਼ਾਮਿਲ ਹਨ। ਦੂਜੇ ਪਾਸੇ ਸੁਰੱਖਿਆ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜ਼ਿਲ੍ਹਾ ਫਿਰੋਜ਼ਪੁਰ ਦੇ ਚਾਰ ਵਿਧਾਨ ਸਭਾ ਹਲਕਿਆਂ ਹੋਣ ਵਾਲੀ VOTING ਤਿੰਨ ਹਜ਼ਾਰ ਸੱਤ ਸੌ ਸੁਰੱਖਿਆ ਮੁਲਾਜ਼ਮਾਂ ਦੀ ਨਿਗਰਾਨੀ ਹੇਠ ਹੋਵੇਗੀ। ਚੋਣਾਂ ਆਜ਼ਾਦ, ਨਿਰਪੱਖ ਅਤੇ ਅਮਨ ਸ਼ਾਂਤੀ ਢੰਗ ਨਾਲ ਕਰਵਾਉਣ ਲਈ ਜ਼ਿਲ੍ਹਾ ਪੁਲਿਸ ਦੇ ਚੌਦਾਂ ਸੌ ਸੱਤਰ ਜਵਾਨ, ਹੋਮਗਾਰਡ ਦੇ ਦੋ ਸੌ ਪੈਂਹਠ ਜਵਾਨ, ਅਰਧ ਸੈਨਿਕ ਬਲਾਂ ਦੀਆਂ ਬਾਰਾਂ ਕੰਪਨੀਆਂ ਦੇ ਇੱਕ ਹਜ਼ਾਰ ਪੱਚੀ ਜਵਾਨਾਂ ਦੇ ਇਲਾਵਾ ਵੱਖ-ਵੱਖ ਸੂਬਿਆਂ ਹਰਿਆਣਾ, ਰਾਜਸਥਾਨ ਆਦਿ ਦੇ ਤਿੰਨ ਸੌ ਪਚਾਨਵੇਂ ਹੋਮਗਾਰਡ ਦੇ ਜਵਾਨਾਂ ਦੇ ਨਾਲ-ਨਾਲ ਵੱਖ-ਵੱਖ ਵਿੰਗ ਜਿਵੇਂ ਕਿ ਇੰਟੈਲੀਜੈਂਸ ਵਿੰਗ, ਸੀਡੀਓ ਬਹਾਦਰਗੜ੍ਹ ਦੇ ਪੰਜ ਸੌ ਸਤਾਹਠ ਜਵਾਨ ਤੈਨਾਤ ਰਹਿਣਗੇ। ਰਿਟਰਨਿੰਗ ਅਫਸਰ ਰਾਜੇਸ਼ ਧੀਮਾਨ ਨੇ ਦੱਸਿਆ ਕਿ ਫਿਰੋਜ਼ਪੁਰ ਸ਼ਹਿਰੀ ਛਿਹੱਤਰ ਦੇ ਕੁੱਲ ਇੱਕ ਲੱਖ ਪੰਝੱਤਰ ਹਜ਼ਾਰ ਨੌ ਸੌ ਇਕਾਸੀ ਵੋਟਰ ਹਨ, ਜਿਨ੍ਹਾਂ 'ਚ ਚੁਰਾਨਵੇਂ ਹਜ਼ਾਰ ਚੁਰਾਸੀ ਪੁਰਸ਼, ਇਕਾਸੀ ਹਜ਼ਾਰ ਅੱਠ ਸੌ ਬਿਆਨਵੇਂ ਮਹਿਲਾਵਾਂ ਅਤੇ ਪੰਜ ਤੀਜੇ ਲਿੰਗ ਨਾਲ ਸੰਬੰਧਿਤ ਵੋਟਰ ਸ਼ਾਮਲ ਹਨ। ਵਿਧਾਨ ਸਭਾ ਹਲਕੇ ਫਿਰੋਜ਼ਪੁਰ ਦਿਹਾਤੀ ਸਤੱਤਰ 'ਚ ਕੁੱਲ ਇੱਕ ਲੱਖ ਪਚਾਨਵੇਂ ਹਜ਼ਾਰ ਪੰਜ ਸੌ ਉਣੱਤਰ ਵੋਟਰ ਹਨ, ਜਿਨ੍ਹਾਂ ਵਿੱਚ ਇੱਕ ਲੱਖ ਤਿੰਨ ਹਜ਼ਾਰ ਤਿੰਨ ਸੌ ਤਿਰਾਸੀ ਪੁਰਸ਼, ਬਿਆਨਵੇਂ ਹਜ਼ਾਰ ਇੱਕ ਸੌ ਉਣਾਸੀ ਮਹਿਲਾਵਾਂ ਅਤੇ ਤੀਜੇ ਲਿੰਗ ਦੇ ਸੱਤ ਵੋਟਰ ਹਨ। ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਅਠੱਤਰ 'ਚ ਕੁੱਲ ਇੱਕ ਲੱਖ ਇਕਹੱਤਰ ਹਜ਼ਾਰ ਛੇ ਸੌ ਸਤੱਤਰ ਵੋਟਰ ਹਨ, ਜਿਨ੍ਹਾਂ 'ਚ ਉਣਾਨਵੇਂ ਹਜ਼ਾਰ ਤਿੰਨ ਸੌ ਅਠਾਰਾਂ ਪੁਰਸ਼, ਬਿਆਸੀ ਹਜ਼ਾਰ ਤਿੰਨ ਸੌ ਸੰਤਾਲੀ ਮਹਿਲਾਵਾਂ ਅਤੇ ਤੀਜੇ ਲਿੰਗ ਦੇ ਅੱਠ ਵੋਟਰ ਸ਼ਾਮਲ ਹਨ। ਇਸੇ ਤਰ੍ਹਾਂ ਵਿਧਾਨ ਸਭਾ ਹਲਕਾ ਜਲਾਲਾਬਾਦ ਉਣਾਸੀ ਦੇ ਕੁੱਲ ਦੋ ਲੱਖ ਤੇਰਾਂ ਹਜ਼ਾਰ ਨੌ ਸੌ ਤਿੰਨ ਵੋਟਰ ਹਨ, ਜਿਨ੍ਹਾਂ 'ਚ ਇੱਕ ਲੱਖ ਗਿਆਰਾਂ ਹਜ਼ਾਰ ਦੋ ਸੌ ਬਿਆਸੀ ਪੁਰਸ਼, ਇੱਕ ਲੱਖ ਦੋ ਹਜ਼ਾਰ ਛੇ ਸੌ ਸਤਾਰਾਂ ਮਹਿਲਾਵਾਂ ਅਤੇ ਤੀਜੇ ਲਿੰਗ ਦੇ ਚਾਰ ਵੋਟਰ ਹਨ। ਵਿਧਾਨ ਸਭਾ ਹਲਕਾ ਫਾਜ਼ਿਲਕਾ ਅੱਸੀ ਦੇ ਕੁੱਲ ਇੱਕ ਲੱਖ ਅੱਸੀ ਹਜ਼ਾਰ ਨੌ ਸੌ ਦਸ ਵੋਟਰ ਹਨ, ਜਿਨ੍ਹਾਂ 'ਚ ਚੁਰਾਨਵੇਂ ਹਜ਼ਾਰ ਚਾਰ ਸੌ ਛੱਤੀ ਪੁਰਸ਼, ਛਿਆਸੀ ਹਜ਼ਾਰ ਚਾਰ ਸੌ ਛਿਆਹਠ ਮਹਿਲਾਵਾਂ ਅਤੇ ਤੀਜੇ ਲਿੰਗ ਦੇ ਅੱਠ ਵੋਟਰ ਹਨ। ਵਿਧਾਨ ਸਭਾ ਹਲਕਾ ਅਬੋਹਰ ਇਕਾਸੀ ਦੇ ਕੁੱਲ ਇੱਕ ਲੱਖ ਬਿਆਸੀ ਹਜ਼ਾਰ ਸੱਤ ਸੌ ਸੈਂਤੀ ਵੋਟਰ ਹਨ, ਜਿਨ੍ਹਾਂ 'ਚ ਸਤਾਨਵੇਂ ਹਜ਼ਾਰ ਇੱਕ ਸੌ ਇਕਹੱਤਰ ਪੁਰਸ਼, ਪੰਜਾਸੀ ਹਜ਼ਾਰ ਪੰਜ ਸੌ ਸੱਠ ਮਹਿਲਾਵਾਂ ਅਤੇ ਤੀਜੇ ਲਿੰਗ ਦੇ ਛੇ ਵੋਟਰ ਹਨ।
ਵਿਧਾਨ ਸਭਾ ਹਲਕਾ ਬੱਲੂਆਣਾ ਬਿਆਸੀ ਦੇ ਕੁੱਲ ਇੱਕ ਲੱਖ ਛਿਆਸੀ ਹਜ਼ਾਰ ਸਤੱਤਰ ਵੋਟਰ ਹਨ, ਜਿਨ੍ਹਾਂ 'ਚ ਨੜਿੰਨਵੇਂ ਹਜ਼ਾਰ ਛੇ ਸੌ ਅਠੱਤੀ ਪੁਰਸ਼, ਛਿਆਸੀ ਹਜ਼ਾਰ ਚਾਰ ਸੌ ਪੈਂਤੀ ਮਹਿਲਾਵਾਂ ਹਨ। ਇਸੇ ਤਰ੍ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿਧਾਨ ਸਭਾ ਹਲਕਾ ਮਲੋਟ ਪੰਜਾਸੀ ਦੇ ਕੁੱਲ ਇੱਕ ਲੱਖ ਛਿਹੱਤਰ ਹਜ਼ਾਰ ਤਰੇਹਠ ਵੋਟਰ ਹਨ, ਜਿਨ੍ਹਾਂ 'ਚ ਬਿਆਨਵੇਂ ਹਜ਼ਾਰ ਨੌ ਸੌ ਪੰਜਾਸੀ ਪੁਰਸ਼, ਤਿਰਾਸੀ ਹਜ਼ਾਰ ਸੱਤਰ ਮਹਿਲਾਵਾਂ ਅਤੇ ਤੀਜੇ ਲਿੰਗ ਦੇ ਅੱਠ ਵੋਟਰ ਹਨ। ਵਿਧਾਨ ਸਭਾ ਹਲਕਾ ਸ੍ਰੀ ਮੁਕਤਸਰ ਛਿਆਸੀ ਦੇ ਕੁੱਲ ਇੱਕ ਲੱਖ ਸਤਾਸੀ ਹਜ਼ਾਰ ਨੜਿੰਨਵੇਂ ਵੋਟਰ ਹਨ, ਜਿਨ੍ਹਾਂ 'ਚ ਅਠਾਨਵੇਂ ਹਜ਼ਾਰ ਤਿੰਨ ਸੌ ਵੀਹ ਪੁਰਸ਼, ਅਠਾਸੀ ਹਜ਼ਾਰ ਸੱਤ ਸੌ ਸਤੱਤਰ ਮਹਿਲਾਵਾਂ ਅਤੇ ਤੀਜੇ ਲਿੰਗ ਦੇ ਦੋ ਵੋਟਰ ਸ਼ਾਮਲ ਹਨ। ਉਨ੍ਹਾਂ ਦੱਸਿਆ ਕਿ ਵੋਟਰਾਂ ਨੂੰ ਉਤਸ਼ਾਹਿਤ ਕਰਨ ਲਈ ਲੋਕ ਸਭਾ ਹਲਕੇ 'ਚ ਕੁੱਲ ਪੰਜਾਹ ਮਾਡਲ ਪੋਲਿੰਗ ਸਟੇਸ਼ਨ, ਪੰਦਰਾਂ green eco friendly polling station, ਬਾਰਾਂ ਦਿਵਿਆਂਗਜਨ ਪੀਡਬਲਯੂਡੀ ਪੋਲਿੰਗ ਸਟੇਸ਼ਨ, ਬਾਰਾਂ ਨੌਜਵਾਨ ਪੋਲਿੰਗ ਸਟੇਸ਼ਨ ਅਤੇ ਪੰਦਰਾਂ ਮਹਿਲਾ ਪੋਲਿੰਗ ਸਟੇਸ਼ਨ ਵੀ ਸਥਾਪਿਤ ਕੀਤੇ ਗਏ ਹਨ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।